ਗੱਲ ਕਰ ਰਹੇ ਹਾਂ ਹਰੀ ਸਿੰਘ ਨਲਵੇ ਦੀ। ਇੱਕ ਪਠਾਣ ਆਪਣੀ ਜ਼ੁਬਾਨੀ ਦੱਸਦਾ, ਇਤਿਹਾਸ 'ਚ ਲਿਖਿਆ ਆਉਂਦਾ ਆ ਕਿ ਉਹ ਕਹਿੰਦਾ ਕਿ ਅਸੀਂ ਪੰਜ ਸੌ ਪਠਾਨ ਦਾ ਟੋਲਾ ਸੀਗੇ ਤੇ ਅਸੀਂ ਹਰੀ ਸਿੰਘ ਨਲਵੇ ਨੂੰ ਐਤਕੀ ਸੋਚਿਆ ਕਿ ਟੈਕਸ ਨਹੀਂ ਦੇਣਾ ਹੈਗਾ, ਸਗਲ ਦੀ ਉਹਨੂੰ ਮਾਰ ਮੁਕਾਉਣਾ ਆ। ਕਹਿੰਦੇ ਕਿ ਉਹਨਾਂ ਨੇ ਚਿੱਠੀ ਲਿਖੀ ਹਰੀ ਸਿੰਘ ਨਲਵੇ ਨੂੰ ਕਿ ਜੇ ਪਿਓ ਦਾ ਪੁੱਤ ਹੈ ਤੇ ਕੱਲਾ ਸਾਡੇ ਇਲਾਕੇ 'ਚ ਆ ਜਾ ਤੇ ਆਪਣੇ ਟੈਕਸ ਦੇ ਪੈਸੇ ਲੈ ਜਾ। ਕਹਿੰਦੇ ਜਦੋਂ ਹਰੀ ਸਿੰਘ ਨਲਵੇ ਸਰਦਾਰ ਨੇ ਉਹ ਚਿੱਠੀ ਪੜ੍ਹੀ ਤੇ ਉਹ ਆਪਣੇ ਗਾਤਰੇ ਖੰਡਾ ਸਜਾ ਕੇ ਕੱਲਾ ਸਰਦਾਰ ਪਠਾਨਾਂ ਦੇ ਇਲਾਕੇ ਵਿੱਚ ਚਲਾ ਗਿਆ ਤੇ ਪੰਜ ਸੌ ਪਠਾਨ ਇਹਦਾ ਖਲੋਤੇ ਸੀ ਤੇ ਉਹਨਾਂ ਦੇ ਸਾਹਮਣੇ ਜਾ ਕੇ ਖਲੋ ਗਿਆ। ਪਠਾਨ ਅੱਗਿਓਂ ਕਹਿੰਦੇ ਕਿ ਸੋਚ ਸਮਝ ਕੇ ਆਇਆ ਆ? ਹਰੀ ਸਿੰਘ ਨਲਵਾ ਕਹਿੰਦਾ, ਹਾਂ, ਸੋਚ ਸਮਝ ਕੇ ਹੀ ਆਇਆ ਆ। ਤੇ ਕਹਿੰਦਾ, ਮੈਂ ਪੈਸੇ ਲੈਣ ਨਹੀਂ ਆਇਆ। ਕਹਿੰਦਾ, ਤੁਸੀਂ ਚਿੱਠੀ ਲਿਖੀ ਸੀ ਤੇ ਕਿਹਾ ਸੀ, ਵੰਗਾਰਿਆ ਸੀ ਮੈਨੂੰ ਕਿ ਜੇ ਪਿਓ ਦਾ ਆ ਤੇ ਕੱਲਾ ਆਈਂ। ਕਹਿੰਦਾ, ਮੈਂ ਪਿਓ ਦਾ ਆ ਤਾਂ ਕਰਕੇ ਮੈਂ ਕੱਲਾ ਆ ਗਿਆ। ਤੇ ਕਹਿੰਦਾ, ਹੁਣ ਜੇ ਤੁਹਾਡੇ 'ਚੋਂ ਕੋਈ ਪਿਓ ਦਾ ਆ ਤੇ ਮੇਰੇ ਗਲ ਪਵੇ ਆ ਕੇ। ਕਹਿੰਦੇ ਅਸੀਂ ਉਹ ਪਠਾਨ ਦੱਸਦਾ ਕਿ ਅਸੀਂ ਪੰਜ ਸੌ ਪਠਾਨ ਐਨ ਸੁੰਨ ਹੋ ਗਏ। ਤੇ ਕਹਿੰਦਾ, ਹੁਣ ਉਹਦੇ ਗਲ ਕੌਣ ਪਵੇ, ਉਹ ਤਾਂ ਨਿਰਾ ਕਾਲ ਹੀ ਸੀਗਾ। ਤੇ ਕਹਿੰਦੇ ਹਰੀ ਸਿੰਘ ਨਲਵੇ ਨੇ ਦੂਜੀ ਵਾਰੀ ਕਿਹਾ ਕਿ ਜਦ ਤੁਹਾਡੇ ਚੋਂ ਕੋਈ ਪਿਓ ਦਾ ਆ ਤੇ ਮੇਰੇ ਗਲ ਪਵੇ, ਨਹੀਂ ਤਾਂ ਫਿਰ ਮੈਂ ਤੁਹਾਡੇ ਗਲ ਪੈ ਜਾਣਾ ਆ। ਤੇ ਕਹਿੰਦਾ ਪਠਾਨ ਕਹਿੰਦਾ ਕਿ ਸਾਡੇ ਹੱਥ ਪੈਰ ਸੁੰਨ ਹੋ ਗਏ, ਇੱਕਦਮ ਠੰਡੇ ਪੈ ਗਏ। ਤੇ ਹਰੀ ਸਿੰਘ ਨਲਵੇ ਨੇ ਤੀਜੀ ਵਾਰੀ ਕਿਹਾ, ਕਹਿੰਦਾ ਕਿ ਮੈਂ ਹੁਣ ਅਖੀਰਲੀ ਵਾਰੀ ਕਹਿ ਰਿਹਾ ਆ, ਜਾਂ ਤਾਂ ਸਾਰੇ ਇਕੱਠੇ ਹੋ ਕੇ ਮੇਰੇ ਗਲ ਪੈ ਜਾਓ ਭਾਵੇਂ, ਨਹੀਂ ਤਾਂ ਮੈਂ ਸਾਰੇ ਵੱਢ ਕੇ ਜਾਵਾਂਗਾ। ਕਹਿੰਦਾ ਉਹ ਪਠਾਨ ਕਹਿੰਦਾ ਇੰਨੀ ਕਹਿਣ ਦੀ ਦੇਰ ਸੀ ਨਲਵੇ ਦੀ ਤੇ ਅਸੀਂ ਸਾਰਿਆਂ ਨੇ ਉਹਦੇ ਪੈਰਾਂ 'ਚ ਹਥਿਆਰ ਸੁੱਟ ਦਿੱਤੇ। ਇਹ ਸੀ ਹਰੀ ਸਿੰਘ ਨਲਵੇ ਦੇ ਬਹਾਦਰੀ ਦੇ ਕਿੱਸਿਆਂ ਵਿੱਚੋਂ ਇੱਕ ਛੋਟਾ ਜਿਹਾ ਕਿੱਸਾ। ਇੱਕ ਸਿੰਘ ਦੀ ਕੀ ਉਸ ਟਾਈਮ ਪਛਾਣ ਸੀਗੀ, ਇੱਕ ਉਹਦਾ ਕਿਰਦਾਰ ਕੀ ਸੀਗਾ ਤੇ ਅੱਜ ਸਾਡਾ ਕਿਰਦਾਰ ਕੀ ਹੈ।